ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਸਾਰਿਆਂ ਨੂੰ। ਕਿੰਨੀ ਛੁੱਟੀਆਂ ਤੋਂ ਬਾਅਦ ਤੁਸੀਂ ਆਏ ਆ। ਜਦੋਂ ਅਸੀਂ ਛੁੱਟੀਆਂ ਤੋਂ ਪਹਿਲੇ ਸਾਖੀ ਸੁਣੀ ਸੀ, ਲਾਸਟ ਸਾਖੀ ਅਸੀਂ ਕਿਹੜੀ ਸੁਣੀ ਸੀ? ਕਿਹੜੇ ਗੁਰੂ ਸਾਹਿਬ ਜੀ ਬਾਰੇ ਅਸੀਂ, ਕਿਹੜੇ ਗੁਰੂ ਸਾਹਿਬ ਜੀ ਦੀ ਜੀਵਨੀਆਂ ਬਾਰੇ ਅਸੀਂ ਗੱਲ ਕਰ ਰਹੇ ਸੀਗੇ? ਚੇਤਾ ਭੁੱਲ ਗਏ ਸਾਰੇ ਛੁੱਟੀਆਂ 'ਚ? ਭੁੱਲ ਗਏ। Thank you honesty ਵਾਸਤੇ। ਗੁਰੂ ਅਮਰਦਾਸ ਜੀ ਦੇ ਜੀਵਨ ਬਾਰੇ ਗੱਲ ਕਰ ਰਹੇ ਸੀ। ਕਿਹਨਾਂ ਬਾਰੇ ਗੱਲ ਕਰ ਰਹੇ ਸੀ? ਤੇ ਗੁਰੂ ਅਮਰਦਾਸ ਜੀ ਸਾਡੇ ਕਿੰਨਵੇਂ ਗੁਰੂ ਹੈ? ਤੀਸਰੇ ਗੁਰੂ ਹੈ। ਉਹ ਕਿੱਥੇ ਰਹਿੰਦੇ ਸੀ? ਕਿੱਥੇ? ਗੋਇੰਦਵਾਲ ਸਾਹਿਬ, ਸ਼ਾਬਾਸ਼। ਤੇ ਜਦੋਂ ਅਸੀਂ ਅਖੀਰਲੀ ਸਾਖੀ ਸੁਣੀ ਸੀਗੀ, ਉਹਨਾਂ ਨੇ ਇਮਤਿਹਾਨ ਲਏ ਸੀਗੇ, ਦੋ ਜਣਿਆਂ ਦੇ ਇਮਤਿਹਾਨ ਲਏ ਸੀ। ਕਿਸੇ ਨੂੰ ਨਾਮ ਪਤਾ ਕਿਹਦਾ ਇਮਤਿਹਾਨ ਲਿਆ ਸੀ ਉਹਨਾਂ ਨੇ? ਕਿਉਂਕਿ ਉਹਨਾਂ ਨੇ ਗੁਰਗੱਦੀ ਦੇਣੀ ਸੀਗੀ। ਭਾਈ ਰਾਮਾ ਜੀ ਤੇ ਭਾਈ ਜੇਠਾ ਜੀ। ਕੌਣ ਸੀਗੇ? ਭਾਈ ਜੇਠਾ ਜੀ। ਭਾਈ ਜੇਠਾ ਜੀ ਕੌਣ ਹੈ? ਕਿੰਨਵੇਂ ਗੁਰੂ ਹੈ ਸਾਡੇ ਉਹ? ਚੌਥੀ ਪਾਤਸ਼ਾਹੀ। ਕੌਣ ਹੈ ਸਾਡੀ ਚੌਥੀ ਪਾਤਸ਼ਾਹੀ? ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਸੋ ਹੁਣ ਅਸੀਂ ਕਿਹਦੇ ਜੀਵਨ ਬਾਰੇ ਸਾਂਝਾ ਕਰਾਂਗੇ? ਗੁਰੂ ਰਾਮਦਾਸ ਜੀ ਬਾਰੇ। ਗੁਰੂ ਰਾਮਦਾਸ ਜੀ ਸਾਡੇ ਕਿੰਨਵੇਂ ਗੁਰੂ ਹੈ? ਸਾਰੇ ਪੇ ਅਟੈਂਸ਼ਨ ਕਰ ਰਹੇ ਆ, ਰਾਈਟ? ਸੋ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਚੂਨਾ ਮੰਡੀ ਵਿਖੇ ਲਾਹੌਰ ਸੀਗਾ, ਉਹ ਜਗ੍ਹਾ ਵਿਖੇ ਹੋਇਆ ਸੀਗਾ। ਉਹਨਾਂ ਦੇ ਪਿਤਾ ਜੀ ਹਰਦਾਸ ਜੀ ਸੀਗੇ, ਬਾਬਾ ਹਰਦਾਸ ਜੀ। ਕੀ ਨਾਮ ਸੀਗਾ? ਤੇ ਉਹਨਾਂ ਦੇ ਮਾਤਾ ਜੀ ਮਾਤਾ ਦਇਆ ਕੌਰ ਸੀਗੇ। ਕੀ ਨਾਮ ਸੀਗਾ? ਸੋ ਜਦੋਂ ਉਹਨਾਂ ਦਾ ਪ੍ਰਕਾਸ਼ ਹੋਇਆ ਸੀਗਾ, ਸਤੰਬਰ ਦੇ ਮਹੀਨਾ ਸੀਗਾ ਜਦੋਂ ਉਹਨਾਂ ਦਾ ਪ੍ਰਕਾਸ਼ ਹੋਇਆ 1534 ਈਸਵੀ ਦੇ ਵਿੱਚ। ਬਚਪਨ ਤੋਂ ਹੀ ਉਹਨਾਂ ਦਾ ਸੁਭਾਅ ਜਿਹੜਾ ਸੀਗਾ ਬੜਾ ਚੰਗਾ ਸੀਗਾ, ਬੜਾ ਮਿਲਾਪੜਾ ਸੁਭਾਅ ਸੀਗਾ। ਜਦੋਂ ਉਹ ਛੋਟੇ ਜਿਹੇ ਸੀਗੇ, ਉਹ ਆਪਣੇ ਦੋਸਤਾਂ ਨਾਲ ਜਦੋਂ ਖੇਡਦੇ ਸੀਗੇ, ਉਹ ਹਮੇਸ਼ਾ ਗੁਰੂ ਦੀਆਂ ਸਾਖੀਆਂ ਹੀ ਸ਼ੇਅਰ ਕਰਦੇ ਹੁੰਦੇ ਸੀਗੇ। ਤੇ ਜੇ ਉਹਨਾਂ ਨੂੰ ਕੋਈ ਵੀ ਸਾਧੂ ਸੰਤ ਮਿਲਦੇ ਸੀਗੇ, ਉਹ ਉਹਨਾਂ ਨੂੰ ਆਪਣੇ ਘਰੇ ਲੈ ਕੇ ਜਾਂਦੇ ਸੀ, ਉਹਨਾਂ ਨੂੰ ਲੰਗਰ ਛਕਾਉਂਦੇ ਸੀਗੇ, ਉਹ ਹਮੇਸ਼ਾ ਖੁਸ਼ ਰਹਿੰਦੇ ਸੀਗੇ। ਪਰ ਜਦੋਂ ਉਹ 7 ਸਾਲ ਦੇ ਹੋਏ ਤੇ ਉਹਨਾਂ ਦੇ ਦੋਨੋਂ ਪੇਰੈਂਟਸ ਜਿਹੜੇ ਸੀਗੇ ਉਹ ਅਕਾਲ ਚਲਾਣਾ ਕਰ ਗਏ। ਉਹ ਜਿਹੜੇ ਉਹਨਾਂ ਦੇ ਪੇਰੈਂਟਸ ਸੀਗੇ, ਅਕਾਲ ਚਲਾਣਾ ਦਾ ਮਤਲਬ ਹੁੰਦਾ ਹੈ ਕਿ ਉਹਨਾਂ ਨੇ ਇਹ ਜਿਹੜੀ ਦੁਨੀਆ ਸੀ ਛੱਡ ਦਿੱਤੀ ਸੀਗੀ, ਮਤਲਬ ਉਹਨਾਂ ਦੀ ਡੈਥ ਹੋ ਗਈ ਸੀਗੀ, ਅਕਾਲ ਚਲਾਣਾ ਕਰ ਗਏ। ਤੇ ਗੁਰੂ ਰਾਮਦਾਸ ਜੀ ਉਦੋਂ ਉਹਨਾਂ ਨੂੰ ਸਾਰੇ ਭਾਈ ਜੇਠਾ ਜੀ ਦੇ ਨਾਮ ਤੋਂ ਜਾਣਦੇ ਸੀਗੇ। ਉਹਨਾਂ ਦੇ ਹੋਰ ਵੀ ਦੋ ਭੈਣ ਭਰਾ ਸੀ ਛੋਟੇ ਉਹਨਾਂ ਤੋਂ। ਭਾਈ ਜੇਠਾ ਜੀ ਸਭ ਤੋਂ ਵੱਡੇ ਸੀ। ਜੇਠਾ ਦਾ ਮੀਨਸ ਹੁੰਦਾ ਵੱਡਾ, ਇਸ ਕਰਕੇ ਉਹਨਾਂ ਦਾ ਨਾਮ ਜੇਠਾ ਕਹਿੰਦੇ ਸੀ ਸਾਰੇ। ਸੋ ਉਹ ਆਪਣੇ ਪਿੰਡ 'ਚ ਰਹਿੰਦੇ ਸੀਗੇ, ਪਰ ਜਦੋਂ ਉਹਨਾਂ ਦੇ ਪੇਰੈਂਟਸ ਜਿਹੜੇ ਸੀਗੇ ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਉਹ ਯਤੀਮ ਹੋ ਗਏ ਸੀ। ਉਸ ਟਾਈਮ ਦੇ ਵਿੱਚ ਉਹਨਾਂ ਦੇ ਪੇਰੈਂਟਸ ਨਹੀਂ ਸੀਗੇ। ਫਿਰ ਉਹਨਾਂ ਦੇ ਜਿਹੜੇ ਨਾਨਾ ਨਾਨੀ ਸੀਗੇ, ਉਹ ਉਹਨਾਂ ਨੂੰ ਆਪਣੇ ਕੋਲ ਲੈ ਜਾਂਦੇ ਆ ਪਿੰਡ ਬਾਸਰਕੇ। ਕਿੱਥੇ ਲੈ ਜਾਂਦੇ ਆ? ਬਾਸਰਕੇ ਕੌਣ ਰਹਿੰਦਾ ਸੀਗਾ?
ਗੁਰੂ ਅਮਰਦਾਸ ਜੀ। ਕੌਣ ਹੁੰਦੇ ਸੀ ਵਾਸਰਕੇ? ਸੋ ਜਿਹੜੇ ਗੁਰੂ ਅਮਰਦਾਸ ਜੀ ਸੀਗੇ, ਉਹ ਭਾਈ ਜੇਠਾ ਜੀ ਦੇ ਨਾਨਾ ਨਾਨੀ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਸੀਗੇ। ਤੇ ਜਦੋਂ ਉਹਨਾਂ ਨੇ ਦੇਖਿਆ ਛੋਟੇ ਬੱਚੇ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੈਗੇ, ਗੁਰੂ ਅਮਰਦਾਸ ਜੀ ਦਾ ਸੁਭਾਅ ਜਿਹੜਾ ਸੀਗਾ ਬੜਾ ਕਾਈਂਡ ਹਾਰਟਡ ਸੀਗੇ, ਉਹ ਸਾਰੇ ਗੁਰੂ ਕਾਈਂਡ ਹਾਰਟਡ ਸੀਗੇ, ਤੇ ਉਹਨਾਂ ਨੂੰ ਉਹਨਾਂ ਤੇ ਬੜੀ ਦਇਆ ਆਉਂਦੀ ਹੈਗੀ ਹੈ। ਤੇ ਉਹ ਹਮੇਸ਼ਾ ਦੇਖਦੇ ਹੈ ਕਿ ਜਿਹੜੇ ਉਹਨਾਂ ਦੇ ਨਾਨਾ ਜੀ ਸੀਗੇ ਭਾਈ ਜੇਠਾ ਜੀ ਦੇ, ਉਹਨਾਂ ਦੀ ਇੱਕ ਛੋਟੀ ਜਿਹੀ ਦੁਕਾਨ ਸੀਗੀ, ਪਰ ਘਰ ਦਾ ਗੁਜ਼ਾਰਾ ਨਹੀਂ ਸੀ ਹੁੰਦਾ ਕਿਉਂਕਿ ਬੱਚੇ ਸੀਗੇ, ਸਾਰੇ ਜਣਿਆਂ ਦਾ ਖਰਚਾ ਸੀਗਾ। ਸੋ ਜਿਹੜੇ ਉਹਦੇ ਨਾਨੀ ਜੀ ਸੀਗੇ, ਭਾਈ ਜੇਠਾ ਜੀ ਦੇ ਜਿਹੜੇ ਨਾਨੀ ਜੀ ਸੀਗੇ, ਉਹਨਾਂ ਨੂੰ ਘੁੰਗਣੀਆਂ ਬਣਾ ਕੇ ਦਿੰਦੇ ਸੀਗੇ। I believe ਘੁੰਗਣੀਆਂ ਉਬਲੇ ਛੋਲਿਆਂ ਨੂੰ ਕਹਿੰਦੇ ਹੈਗੇ ਆ, ਜੇ ਮੈਂ ਰੋਂਗ ਆ ਤੁਸੀਂ ਦੱਸ ਸਕਦੇ ਆ। ਸੋ ਘੁੰਗਣੀਆਂ ਬਣਾ ਕੇ ਦਿੰਦੇ ਸੀਗੇ ਤੇ ਭਾਈ ਜੇਠਾ ਜੀ ਦਾ ਸੁਭਾਅ ਬੜਾ ਚੰਗਾ ਸੀਗਾ ਤੇ ਉਹਨਾਂ ਕੋਲੋਂ ਕਾਫੀ ਜਣੇ ਆ ਕੇ ਉਹ ਘੁੰਗਣੀਆਂ ਲੈ ਜਾਂਦੇ ਸੀਗੇ, ਉਹ ਵੇਚਦੇ ਸੀਗੇ ਘੁੰਗਣੀਆਂ ਤੇ ਉਹ ਘਰ ਦੇ ਗੁਜ਼ਾਰੇ ਜੋਗੇ ਪੈਸੇ ਇਕੱਠੇ ਕਰ ਲੈਂਦੇ ਸੀਗੇ। ਉਹ ਇੱਕ ਛੱਪੜੀ ਦੇ ਲਾਗੇ ਖੜ੍ਹੇ ਹੋ ਕੇ ਬੂਟੇ ਦੀ ਛਾਂ ਥੱਲੇ ਉੱਥੇ ਵੇਚਦੇ ਸੀਗੇ ਤੇ ਗੁਰੂ ਅਮਰਦਾਸ ਜੀ ਜਦੋਂ ਵੀ ਸਮਾਂ ਲੱਗਦਾ ਸੀਗਾ, ਉੱਥੇ ਜਾ ਕੇ ਉਹਨਾਂ ਨਾਲ ਵਿਚਾਰ ਵਟਾਂਦਰੇ ਕਰਦੇ ਹੁੰਦੇ ਸੀਗੇ। ਅੱਜ ਅਸੀਂ ਇੱਥੇ ਤੱਕ ਹੀ ਸਾਖੀ ਸ਼ੇਅਰ ਕਰਾਂਗੇ ਤੇ ਅੱਗੇ ਅਸੀਂ ਕੰਟੀਨਿਊ ਕਰਾਂਗੇ। ਅਗੇਨ, ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀਗਾ? ਭਾਈ ਜੇਠਾ ਜੀ। ਉਹਨਾਂ ਦਾ ਪ੍ਰਕਾਸ਼ ਕਿਹੜੀ ਜਗ੍ਹਾ ਹੋਇਆ ਸੀ? ਲਾਹੌਰ। ਕਿੱਥੇ ਹੋਇਆ ਸੀ? ਚੂਨਾ ਮੰਡੀ, ਲਾਹੌਰ। ਤੇ ਹੁਣ ਅਸੀਂ ਗੁਰੂ ਰਾਮਦਾਸ ਜੀ ਦਾ ਨਾਮ ਲਵਾਂਗੇ, ਸਾਰਿਆਂ ਦੀ ਆਵਾਜ਼ ਪਿੱਛੇ ਆਣੀ ਚਾਹੀਦੀ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।